ਸੁੱਚਾ ਸਿੰਘ, ਬੀਬੀ ਪ੍ਰਤਾਪ ਕੌਰ ਗੁਰਮਤਿ ਸਿੱਖਿਆ ਕੇਂਦਰ। ਅੱਜ ਦੀ ਗੁਰਮਤਿ ਸੰਗੀਤ ਤਬਲਾ ਕਲਾਸ ਦੇ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਲਾਸ ਦੇ ਵਿੱਚ ਆਪਾਂ ਕਾਇਦੇ ਤੋਂ ਸ਼ੁਰੂ ਕਰਾਂਗੇ, ਤੇ ਜਿੱਦਾਂ ਕਿ ਆਪਾਂ ਕਾਇਦਾ ਤੇ ਪਹਿਲਾ ਪਲਟਾ ਵਜਾ ਚੁੱਕੇ ਹਾਂ, ਤੇ ਹੁਣ ਦੂਜਾ ਤੇ ਤੀਜਾ ਪਲਟਾ ਵਜਾਵਾਂਗੇ। ਸ਼ੁਰੂ ਕਰਾਂਗੇ ਕਾਇਦੇ ਤੋਂ। ਚਲੋ ਜੀ, ਇਸੇ ਦੇ ਨਾਲ ਸ਼ੁਰੂ ਕਰਦੇ ਹਾਂ ਜੀ। ਪਹਿਲੇ ਆਪਾਂ ਤੀਨ ਤਾਲ ਵਜਾਵਾਂਗੇ, ਉਸ ਤੋਂ ਬਾਅਦ ਫਿਰ ਉਸ ਲੈਅ ਦੇ ਵਿੱਚ ਜੋ ਵੀ ਲੈਅ ਰੱਖਾਂਗੇ ਤੇ ਕਾਇਦਾ ਸ਼ੁਰੂ ਕਰਾਂਗੇ। ਤੇ ਸਾਰਿਆਂ ਨੇ ਸੁਣ ਕੇ ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ ਧਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਧਾ ਦਿਨ ਦਿਨ ਧਾ ਧਾ ਦਿਨ ਦਿਨ ਦਾ ਧਾ ਤਿੰਨ ਤਿੰਨ ਤਾ ਧਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਧਾ ਤਿੰਨ ਤਿੰਨ ਤਾ ਦਾ ਦਿਨ ਦਿਨ ਦਾ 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 ਤੇ ਟਿਕਟ ਦਾ ਦਾ ਤਿੰਨਾ ਤਾ ਤਾ। ਦਾ ਦਾ ਤੇ ਟਿਕਟ ਦਾ ਦਾ ਤਿੰਨਾ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਸਾਰੇ ਬੱਚਿਆਂ ਨੂੰ ਬੋਲ ਕੇ। ਦਾ ਦਾ ਤੇ ਟਿਕਟ ਦਾ ਦਾ ਤਿੰਨਾ ਦਾ ਦਾ ਤੇ ਟਿਕਟ ਦਾ ਦਾ ਤਿੰਨਾ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ ਤਾ ਤਾ ਤੇ ਟਿਕਟ ਤਾ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ ਤਾ ਤਾ ਤੇ ਟਿਕਟ ਤਾ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ ਤਾ ਤੇ ਟਿਕਟ ਤਾ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਦਾ ਦਾ ਤੇ ਟਿਕਟ ਦਾ ਦਾ ਦਿਨ ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਦਿਨਾ।
ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤਾ ਤੇ ਟਿਕਟ ਦਾ ਦਾ ਦਿੰਨਾ। ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤਾ ਤੇ ਟਿਕਟ ਦਾ ਦਾ ਤਿੰਨਾ। ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤਾ ਤੇ ਟਿਕਟ ਦਾ ਦਾ ਦਿੰਨਾ। ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤਾ ਤੇ ਟਿਕਟ ਦਾ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤਾ ਤੇ ਟਿਕਟ ਤਾ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ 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 ਤੇ ਟਿਕਟ ਦਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ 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 ਤੇ ਟਿਕਟ ਤਾ ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਤਾ ਤੇ ਟਿਕਟ ਤਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ। ਦਾ ਤੇ ਟਿਕਟ ਦਾ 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 ਤੇ ਟਿਕਟ ਦਾ ਦਾ ਤੇ ਟਿਕਟ ਦਾ ਦਾ ਤਿੰਨਾ।
تا ٹکٹ تا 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 ٹکٹ دا دا ٹکٹ دا دا دنا۔ دا دا ٹکٹ دا دا تنا۔ تا تا ٹکٹ دا دا دنا۔ دا دا ٹکٹ دا دا تنا۔ تا تا ٹکٹ دا دا دنا۔ دا دا ٹکٹ دا دا تنا۔ تا تا ٹکٹ دا دا دنا۔ دا دا ٹکٹ دا دا تنا۔ تا تا ٹکٹ دا دا دنا۔ دا دا ٹکٹ دا دا ٹکٹ دا دا ٹکٹ دا دا دنا۔ تا تا ٹکٹ تا تا ٹکٹ تا تا ٹکٹ دا دا دنا۔ دا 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 ٹکٹ دا ٹکٹ دا دا ٹکٹ دا دا دنا۔ تا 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 ٹکٹ تا ٹکٹ دا دا ٹکٹ دا دا دنا۔ دا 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 ٹکٹ دا ٹکٹ دا دا ٹکٹ دا دا دنا۔ تا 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 ٹکٹ دا ٹکٹ دا دا ٹکٹ دا دا دنا۔ دا ٹکٹ دا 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 ٹکٹ دا دا ٹکٹ دا دا دنا۔ تا ٹکٹ تا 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 ٹکٹ دا دا ٹکٹ دا دا دنا۔ دا ٹکٹ دا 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 ٹکٹ دا دا ٹکٹ دا دا دنا۔ تا ٹکٹ تا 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 ٹکٹ دا دا ٹکٹ دا دا دنا۔ اسے دے نال فتح بلاؤندے آ جی۔ واہگرو جی کا خالصہ، واہگرو جی کی فتح۔